ਖੈਰ ਚਲੋ, ਅੱਜ ਕੱਲ੍ਹ ਨਾ ਇੱਕ ਬੜੀ ਜ਼ਰੂਰਤ ਦੀ ਚੀਜ਼ ਇਹ ਹੈ ਕਿ ਝੋਨੇ ਦੇ ਮਾਮਲੇ ਦੇ ਵਿੱਚ ਨਾ, ਜਦੋਂ ਬਾਜ਼ਾਰਾਂ ਦੇ ਵਿੱਚ ਕਹਿ ਲਓ ਮੰਡੀਆਂ ਦੇ ਵਿੱਚ ਝੋਨਾ ਜਾਂਦਾ ਹੈ ਤੇ ਉੱਥੇ ਇੱਕ ਰੌਲਾ ਪੈਂਦਾ ਨਮੀ ਵਾਲਾ। ਉਹ ਕਣਕ ਵੇਲੇ ਵੀ ਪੈਂਦਾ ਰਹਿੰਦਾ, ਪਰ ਝੋਨੇ ਵੇਲੇ ਜ਼ਿਆਦਾ ਹੁੰਦਾ। ਅਤੇ ਅਕਸਰ ਜਿਹੜੀਆਂ ਜਥੇਬੰਦੀਆਂ ਨੇ ਜਾਂ ਕਿਸਾਨ ਭਰਾ ਨੇ, ਉਹ ਇਹ ਮੰਗ ਵੀ ਕਰਦੇ ਕਿ ਭਈ ਆਹ ਜਿਹੜਾ ਨਮੀ ਵਾਲਾ ਕੰਮ ਹੈ, ਥੋੜ੍ਹੀ ਜਿਹੀ ਇਹਦੀ ਪ੍ਰਤੀਸ਼ਤ ਹੈ ਜਿਹੜੀ ਇਹਦੀ ਫੀਸਦ ਹੈ, ਥੋੜ੍ਹੀ ਜਿਹੀ ਵਧਾ ਦਿਓ। ਉਹਦੇ 'ਚ ਕੋਈ ਹੋਇਆ, ਕੋਈ ਮਾੜਾ ਮੋਟਾ ਕੋਈ ਵਧੇਗੀ ਫੀਸ ਦਾ ਕੋਈ?
ਨਹੀਂ, ਦੇਖੋ, ਅੱਜ ਟ੍ਰਿਬਿਊਨ ਨੇ, ਦੈਨਿਕ ਭਾਸਕਰ ਨੇ, ਬਹੁਤ ਵੱਡੇ ਵੱਡੇ ਅਖਬਾਰਾਂ ਨੇ ਐਸਾ ਇਮਕਾਨ ਜਿਹੜਾ ਹੈ ਉਹ ਰੱਖਿਆ ਹੈ ਲੋਕਾਂ ਦੇ ਸਾਹਮਣੇ ਕਿ ਜਿੰਨੇ ਕੇਂਦਰੀ ਵਜ਼ੀਰ ਆਏ ਆ ਹੁਣ ਤੱਕ, ਜਿੰਨਾ ਵੀ ਉਹਨਾਂ ਨੇ ਡਾਟਾ ਕਲੈਕਟ ਕੀਤਾ ਜਾਂ ਗੱਲਬਾਤ ਕੀਤੀ ਹੈ, ਵੀ ਉਹ ਪੰਜਾਬ ਨੂੰ ਇੱਕ ਰਿਆਇਤ ਦੇਣੀ ਚਾਹੁੰਦੇ ਆ।
ਜੀ। ਹੂੰ।
ਵੀ ਪੰਜਾਬ ਦਾ ਇੱਕ ਤੇ ਇਹ ਆ ਕਿ ਬੜਾ ਵੱਡਾ ਨੁਕਸਾਨ ਹੋਇਆ, ਦੂਜਾ ਇਹ ਆ ਕਿ ਮੋਇਸਚਰ ਕਰਕੇ ਕਿਸਾਨ ਜੇ ਮੰਨ ਲਓ ਵੇਲੇ ਸਿਰ ਫਾਰਗ ਨਹੀਂ ਹੁੰਦੇ, ਉਹਨਾਂ ਦੀ ਗਾਂਹ ਕਣਕ ਦੀ ਬਿਜਾਈ ਲੇਟ ਹੁੰਦੀ ਹੈ ਤੇ ਜਿਹੜੇ ਬਚੇ ਆ ਗਾਂਹ ਉਹਨਾਂ ਦਾ ਵੀ ਨੁਕਸਾਨ ਆ।
ਬਿਲਕੁਲ। ਜੀ।
ਤੇ ਲੁੱਟ ਜਿਹੜੀ ਹੈ, ਲੁੱਟ ਦਾ ਮਤਲਬ ਇਹ ਹੁੰਦਾ ਕਿ ਲੁੱਟ ਵੀ ਯਾਰ, ਮੈਂ ਤੁਹਾਨੂੰ ਮਾਫ ਕਰਨਾ, ਇੱਕ ਗੱਲ ਦੱਸਾਂ, ਮੈਂ ਕੋਲ ਸੁਣਦਾ ਪਿਆ ਸਾਂ, ਠੀਕ ਹੈ, ਆੜ੍ਹਤੀਏ ਨੂੰ ਕਾਲ ਆਈ ਕਿਸੇ ਨੂੰ, ਆ ਜੂਨ 'ਚ ਹੀ ਝੋਨਾ ਲੱਗਿਆ ਨਾ, ਹਾਂ ਜੂਨ 'ਚ,
ਹੂੰ। ਜੀ।
ਤਾਂ ਕਾਲ ਕਰਨ ਵਾਲੇ ਬੰਦੇ ਨੇ ਕਿਹਾ ਕਿ 5000 ਰੁਪਏ, ਸ਼ਾਇਦ ਮੈਨੂੰ ਅਮਾਉਂਟ ਵੀ ਯਾਦ ਹੈ ਕਿ 5000 ਰੁਪਈਆ ਪਾਇਓ ਜੀ।
ਜੀ।
ਉਸਨੇ ਕਿਹਾ ਕਿ ਠੀਕ ਹੈ, ਤੇ ਸੁਭਾਅ ਕੀ ਪੁੱਛ ਲਿਆ ਕਾਹਦੇ ਲਈ?
ਹੂੰ।
ਉਹ ਕਹਿੰਦਾ ਕਿ ਹਰਿਆਣੇ ਚੋਂ ਸ਼ਾਇਦ ਮੈਂ ਬੀ ਲੈ ਕੇ ਆਉਣਾ ਹਾਈਬ੍ਰਿਡ।
ਜੀ। ਹੂੰ।
ਤਾਂ ਮੇਰੇ ਸਾਹਮਣੇ ਆੜ੍ਹਤੀਏ ਨੇ ਕਿਹਾ, ਉਹਨੇ ਕਿਹਾ ਆਪਦੀ ਜ਼ਿੰਮੇਵਾਰੀ ਤੇ ਬੀਜੀ ਬਈ।
ਜ਼ਿੰਮੇਵਾਰੀ, ਹਾਂ, ਇਹ ਗੱਲ ਤੁਸੀਂ ਪਹਿਲਾਂ ਵੀ ਇੱਥੇ।
ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਮੇਰੇ ਅੱਖੀਂ ਵੇਖੇ ਦੀ ਇਹ ਸਾਰੀ ਗੱਲ ਆ।
ਹਾਂਜੀ ਹਾਂਜੀ। ਹੂੰ।
ਹੁਣ ਜਦੋਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਉਦੋਂ ਕਾਟ ਦੇ ਦਿਆਂਗੇ, ਤਲਾ ਦਿਆਂਗੇ, ਤੇ ਆਪਣੇ ਏਰੀਏ 'ਚ ਤਾਂ ਹੁੰਦਾ ਹੀ ਹਾਈਬ੍ਰਿਡ ਆ।
ਜੀ।
ਉੱਤੋਂ ਹਾਈ ਕੋਰਟ ਦਾ ਫਿਰ ਫੈਸਲਾ ਆ ਗਿਆ ਤੇ ਮਾਮਲਾ ਹੋ ਗਿਆ ਦੁਚਿੱਤੀ ਵਾਲਾ, ਦੁਵਿਧਾ ਵਾਲਾ।
ਬਿਲਕੁਲ। ਹੂੰ।
ਇੱਕ ਪਾਸੇ ਸ਼ੈਲਰ, ਦੂਜੇ ਪਾਸੇ ਕਿਸਾਨ, ਤੀਜੇ ਪਾਸੇ ਵਿੱਚ ਵਿਚਾਲੇ ਆੜ੍ਹਤੀਆ।
ਜੀ।
ਤੇ ਹੁਣ ਕਿੰਨਾ ਗੁੰਝਲਦਾਰ ਸਿਸਟਮ ਹੋ ਗਿਆ, ਤੁਸੀਂ ਹਿਸਾਬ ਲਾ ਲਓ ਕਿ ਉਹ ਹਾਈਬ੍ਰਿਡ ਝੋਨਾ ਜਿਹੜਾ ਉਹ ਬੀਜਿਆ ਵੀ ਗਿਆ, ਫਿਰ ਹਾਈ ਕੋਰਟ ਦੇ ਵਿੱਚੋਂ ਫੈਸਲਾ ਵੀ ਆ ਗਿਆ ਕਿ ਨਹੀਂ, ਤੁਸੀਂ ਬੈਨ ਨਹੀਂ ਕਰ ਸਕਦੇ। ਉਹ ਹਾਲੇ ਇਹਨਾਂ ਦਾ ਵਿੱਚ ਵਿਚਾਲੇ ਹੀ ਆ, ਕਿਸੇ ਆਸੇ-ਪਾਸੇ ਗੱਲ ਨਹੀਂ ਲੱਗੀ। ਸ਼ੈਲਰ ਵਾਲੇ ਕਹਿੰਦੇ ਕਿ ਅਸੀਂ ਮਾਰੇ ਜਾਵਾਂਗੇ ਜੇ ਅਸੀਂ ਕਾਟ ਤੋਂ ਬਗੈਰ ਨਹੀਂ ਚੱਕਦੇ, ਤਾਂ ਉਹ ਰੌਲੇ ਸਾਰੇ ਵਿੱਚ ਹੀ ਆ।
ਜੀ।
ਇਸ ਦਰਮਿਆਨ ਇਹ ਖਬਰ ਜਿਹੜੀ ਆ ਥੋੜੀ ਜਿਹੀ ਆਸ ਬਣਾਉਂਦੀ ਆ ਕਿ ਬਈ 17 ਮੋਇਸਚਰ ਵਾਲਾ ਜਿਹੜਾ ਪੈਮਾਨਾ ਹੈ ਸ਼ਾਇਦ ਉਸ ਨੂੰ ਘਟਾ ਕੇ 15 ਕਰ ਦਿੱਤਾ ਜਾਵੇ ਤਾਂ ਇੱਕ ਰਾਹਤ ਮਿਲ ਜਾਊਗੀ।
ਜੀ।
ਹੁਣ ਤੇ ਤੁਹਾਨੂੰ ਪਤਾ ਹੈ ਨਾ, ਮਤਲਬ ਗੇਟ ਤੇ ਜਦੋਂ ਤੁਸੀਂ ਦਾਣਾ ਮੰਡੀ ਗੇਟ ਐਂਟਰ ਕਰੋਗੇ
ਹੂੰ
ਤੇ ਉਦੋਂ ਉਹ ਨਾ ਲੈ ਕੇ ਬੈਠੇ ਹੁੰਦੇ ਮਸ਼ੀਨ ਜੀ ਉਰੇ। ਜੇ ਮੰਨ ਲਓ ਟਰਾਲੀ ਦੇ ਵਿੱਚ ਝੋਨੇ ਦਾ ਮੋਇਸਚਰ ਤੈਅ ਸੀਮਾ ਤੋਂ, ਤੈਅ ਹੱਦ ਤੋਂ ਜ਼ਿਆਦਾ, ਤੇ ਟਰਾਲੀ ਪੁੱਠੀ ਮੋੜ ਦਿੰਦੇ ਆ, ਐਂਟਰ ਹੀ ਨਹੀਂ ਹੋਣ ਦਿੰਦੇ।
ਜੀ। ਹੂੰ
ਤਾਂ ਇਹਦਾ ਮਤਲਬ ਇਹ ਆ ਕਿ 17 ਵਾਲੀ ਜੇ ਰਿਆਇਤ 15 ਤੱਕ ਪਹੁੰਚਦੀ ਆ ਤਾਂ ਮੇਰੇ ਖਿਆਲ ਨਾਲ ਬਈ ਇਹ ਗੱਲ ਜਿਹੜੀ ਆ ਉਹ ਚੰਗੀ ਹੋਏਗੀ। ਠੀਕ ਹੈ ਨਾ ਜੀ?
ਜੀ। ਚਲੋ
17 ਮੋਇਸਚਰ ਲੈਣਾ ਇਹਨਾਂ ਨੇ ਵੀ 17 ਮੋਇਸਚਰ ਹੋਣਾ ਚਾਹੀਦਾ, ਨਹੀਂ 15, 15 ਤਾਂ ਫਿਰ ਘਟ ਗਿਆ ਪੈਮਾਨਾ, ਸ਼ਾਇਦ ਉਹਦੇ ਤੋਂ ਵਾਧਾ ਕਰਨਗੇ।
22 ਮੈਂ ਸੁਣਿਆ ਸੀ ਕਿ 22 ਦਾ ਮੰਗ ਕਰ ਰਹੇ ਆ, ਬਾਕੀ ਇਹ ਕਿੰਨਾ ਕਰਦੇ ਆ ਹੁਣ?
ਅੱਛਾ 22, ਓਕੇ ਓਕੇ, ਹਾਂ ਮੈਂ ਦੂਜੇ ਪਾਸੇ ਲੈ ਗਿਆ, 17 ਤੋਂ 15 ਨਹੀਂ, ਮੈਂ ਮਤਲਬ ਕਿ 17 ਤੋਂ 20 22 ਦੀ ਮੰਗ ਆ, ਤਾਂ ਉਹ ਹੁਣ ਹੋ ਸਕਦਾ 2% ਕੋਈ ਇਜ਼ਾਫਾ ਦੇ ਦੇਣ, ਉਹਦੇ 'ਚ ਵਾਧਾ ਦੇ ਦੇਣ ਕਿ ਹਾਂ ਮੋਇਸਚਰ 'ਚ ਛੋਟ ਦੇ ਦਿਓ ਵੀ 17 ਹੈ ਤਾਂ ਸੌਰੀ ਵੀ ਆਪ ਵਧਾ ਕੇ ਥੋੜਾ ਦੇ ਦਿਓ, ਵੀ ਮੋਇਸਚਰ 'ਚ ਛੋਟ ਦੇ ਦਿਓ, ਹੋ ਸਕਦਾ।
ਜੀ। ਹੂੰ ਹੂੰ ਜੀ। ਹੂੰ
ਪਰ ਗੱਲ ਇਹ ਆ ਕਿ ਮੈਨੂੰ ਇਉਂ ਲੱਗਦਾ ਵੀ ਆ ਕਿ ਜਿਸ ਤਰ੍ਹਾਂ ਭਾਜਪਾ ਦਾ ਰੁਖ ਹੈ, ਜਿਸ ਤਰ੍ਹਾਂ ਭਾਜਪਾ ਦਾ ਮਤਲਬ ਚੱਲਦਾ ਪਿਆ ਸਿਸਟਮ, ਹੋ ਸਕਦਾ ਰਿਆਇਤ ਦੇ ਦੇਣ, ਹੋ ਸਕਦਾ ਹੈ, ਕਿਉਂਕਿ ਇਹ ਮੌਕਾ ਹੈ ਬਿਲਕੁਲ ਕਿ ਬਈ ਅਸੀਂ ਫਿਰ ਉਹਦੇ 'ਚ ਇਹ ਹੈ ਨਾ ਕਿ ਅੱਗੇ ਕੰਪਨਸੇਸ਼ਨ ਨੂੰ ਲੈ ਕੇ ਕਾਫੀ ਕ੍ਰਿਟੀਸਿਜ਼ਮ ਹੋਇਆ ਉਹਨਾਂ ਦਾ,
ਕਿਉਂਕਿ ਮੌਕਾ ਉਸ ਤਰ੍ਹਾਂ ਦਾ ਹੈ। ਹੂੰ ਜੀ।
ਕੰਪਨਸੇਸ਼ਨ ਨੂੰ ਲੈ ਕੇ ਕਿ ਤੁਸੀਂ ਸਾਨੂੰ ਜਿਹੜਾ ਕੰਪਨਸੇਟ ਕੀਤਾ ਪੰਜਾਬ ਨੂੰ ਨੁਕਸਾਨ ਦਾ, ਉਹ 1600 ਕਰੋੜ ਰੁਪਈਆ ਨਾ ਕਾਫੀ ਹੈ। ਤਾਂ ਪੰਜਾਬ ਸਰਕਾਰ ਨੇ ਜਾਂ ਵਿਰੋਧੀ ਧਿਰਾਂ ਨੇ ਉਸ ਨੂੰ ਕਾਫੀ ਜ਼ਿਆਦਾ ਕ੍ਰਿਟੀਸਾਈਜ਼ ਕੀਤਾ, ਤਾਂ ਇਹ ਉਹਦੇ ਵਿੱਚ ਹੀ ਆ ਜਾਏਗਾ ਨਾ।
ਜੀ। ਹਾਂ ਬਿਲਕੁਲ, ਇਹ ਵੀ ਇੱਕ ਤਰ੍ਹਾਂ ਦਾ ਕਹਿ ਲਓ ਕਿ ਸਹਾਇਤਾ ਹੀ ਹੈ, ਮਦਦ ਹੀ ਹੈ।
ਝੋਨਾ ਤਾਂ ਉਹਨਾਂ ਨੇ ਹੀ ਚੱਕਣਾ ਹੈ, ਅੱਜ ਨਹੀਂ ਕੱਲ ਉਹ ਝੋਨਾ ਉਹਨਾਂ ਕੋਲ ਹੀ ਜਾਣਾ ਹੈ ਜੀ।
ਹੂੰ ਜੀ।
ਠੀਕ ਆ ਕਿ ਉਸ ਨੂੰ ਇਹਦੇ ਨਾਲ ਹੀ ਜੋੜ ਦਿੱਤਾ ਜਾਏਗਾ ਕਿ ਅਸੀਂ ਇਹ ਚੀਜ਼ ਵੀ ਹੜ੍ਹਾਂ ਕਰਕੇ ਕਰਤੀ ਆ, ਸ਼ਾਇਦ ਮੈਂ ਇਸ ਕਰਕੇ ਕਹਿ ਰਿਹਾ।
ਹੂੰ ਬਿਲਕੁਲ ਬਿਲਕੁਲ, ਉਹ ਉਹਨਾਂ ਨੂੰ ਵੀ ਫਾਇਦਾ ਤੇ ਚਲੋ ਇੱਧਰ ਵੀ ਫਾਇਦਾ।
ਹਾਂਜੀ ਹਾਂਜੀ ਹਾਂਜੀ, ਸ਼ਾਇਦ ਹੋ ਸਕਦਾ ਜੀ।
ਜੀ। ਇੱਕ ਕਮੈਂਟ ਮੈਂ ਜ਼ਰੂਰ ਸ਼ਾਮਲ ਕਰਨਾ ਚਾਹੂੰਗਾ ਮਿੰਟੂ ਜੀ, ਜੱਟ ਨੂੰ ਫਾਇਰ ਬਾਈ ਜੀ ਕਹਿ ਰਹੇ ਕਿ ਨਮੀ ਨੂੰ ਛੱਡੋ, ਕਹਿੰਦੇ ਉਹ ਵੀ ਇੱਕ ਮਸਲਾ ਹੈ, ਪਰ ਇੱਕ ਝਾੜ ਵੀ ਕਹਿੰਦੇ ਇਸ ਵਾਰੀ ਬਹੁਤ ਫਰਕ ਪਿਆ, ਝਾੜ 20 ਕੁ ਕੁਆਂਟਲ ਹੀ ਕਹਿੰਦੇ ਆ ਰਿਹਾ, ਬਹੁਤ ਘੱਟ ਝਾੜ ਹੈ।
ਫੀ ਕੁਆਂਟਲ ਦਾ ਮਤਲਬ ਇਹ ਆ ਕਿ ਉਹ 50 ਮਣ ਬਣ ਗਿਆ, ਤੇ 50 ਮਣ ਤੇ ਆਮ ਆਪਣੇ ਕਣਕ ਵੀ ਜਿਹੜੀ ਹੈ ਤੋਂ ਵੱਧ ਨਿਕਲਦੀ ਹੈ।
ਹੂੰ
ਪਿਛਲੀ ਵਾਰੀ ਆਪਣੇ ਇਲਾਕੇ 'ਚ 60-60 ਦੇ ਕਰੀਬ ਐਵਰੇਜ ਗਈ ਹੈ ਕਣਕਾਂ ਦੀ।
ਜੀ ਜੀ।
ਤਾਂ ਇਹਦਾ ਅਰਥ ਤੇ ਇਹੋ ਆ ਕਿ ਭਾਈ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਫਿਰ ਨੁਕਸਾਨ ਆ। ਝਾੜ ਦਾ ਘੱਟ ਦਾ ਕਾਰਨ ਕੀ ਹੋ ਸਕਦਾ? ਆਪਣੇ ਏਰੀਏ 'ਚ ਤਾਂ ਫਸਲ ਬਹੁਤ ਵਧੀਆ ਸੁਖਮ ਸਾਹਿਬ,
ਕਾਰਨ ਪਤਾ ਨਹੀਂ ਕੀ ਹੈ, ਪਰ ਇਸ ਵਾਰੀ ਸੁਣਿਆ ਜ਼ਰੂਰ ਹੈ ਕਿ ਝਾੜ ਘੱਟ ਹੈ ਇਸ ਵਾਰੀ।
ਮੈਨੂੰ ਨਹੀਂ ਪਤਾ ਜੀ। ਅੱਛਾ ਜੀ, ਘੱਟ ਆ, ਚਲੋ ਹੁਣ ਤੇ ਜਦੋਂ ਲੱਗੇਗਾ ਤੋਲ ਤੇ ਫਿਰ ਪਤਾ ਲੱਗੇਗਾ। ਪਰ ਅਸਲ ਦੇ ਵਿੱਚ ਜੇ ਆਪਾਂ ਦੇਖੀਏ ਨਾ, ਵੀ ਕਹਾਣੀ ਜਿਹੜੀ ਆ ਉਹ ਆ ਜਿਹੜਾ ਮੋਇਸਚਰ ਮੋਇਸਚਰ ਵਾਲਾ ਚੱਕਰ ਆ ਨਾ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਸਾਨੂੰ ਜੜ ਤੱਕ ਜਾਣ ਦੀ ਲੋੜ ਆ ਕਿ ਜਿਹੜੇ ਨੋਰਮਸ ਨੇ ਨਾ FCI ਦੇ, ਉਹ ਹੁਣ ਪੰਜਾਬ ਵਿਰੋਧੀ ਬਣ ਚੁੱਕੇ ਆ, ਕਿਉਂਕਿ ਉਹਨਾਂ ਦੀ ਅਪਡੇਸ਼ਨ ਮੇਰੇ ਖਿਆਲ ਦੇ ਨਾਲ ਹੋਈ ਹੋਈ ਨਹੀਂ।
ਜੀ,
ਉਹਨਾਂ ਨੂੰ ਅਪਡੇਟ ਕਰਨ ਦੀ ਜ਼ਰੂਰਤ ਹੈ। ਹੁਣ ਤਾਂ ਮੇਰੇ ਖਿਆਲ ਦੇ ਨਾਲ ਤਾਂ ਬਹੁਤ ਸਾਲ ਹੋ ਗਏ ਆ, ਤਾਂ ਕਲਾਈਮੇਟ ਚੇਂਜ ਜਾਂ ਵੱਖ-ਵੱਖ ਸਮੱਸਿਆਵਾਂ ਨੇ।
ਜੀ।
ਬਾਕੀ ਝੋਨੇ ਦਾ ਇਹ ਆ ਕਿ ਇਹ ਵੀ ਇੱਕ ਫਿਰ ਸੰਭਾਵਨਾ ਰੱਖੀ ਜਾ ਸਕਦੀ, ਜਿੰਨਾ ਨੁਕਸਾਨ ਹੋਇਆ, ਕਿ ਝੋਨੇ ਦੀ ਚੁਕਾਈ ਸ਼ਾਇਦ ਸੌਖੀ ਹੋ ਜਾਵੇ, ਕਿਉਂਕਿ ਝੋਨੇ ਦਾ ਇੱਕ ਬਹੁਤ ਵੱਡਾ ਹਿੱਸਾ ਮਾਰਿਆ ਗਿਆ।
ਹਾਂ, ਫਿਰ ਜਦੋਂ ਹੂੰ ਹਾਂ ਬਿਲਕੁਲ, ਜਦੋਂ ਘਾਟਾ ਆ ਰਿਹਾ ਤੇ ਫਿਰ ਜੀ।
ਬਾਸਮਤੀ ਤੇ ਖੜਨੀ ਨਹੀਂ ਮੈਨੂੰ ਲੱਗਦਾ, ਕਿਉਂਕਿ ਜਿਹੜੀਆਂ ਡੀਲਾਂ ਡੂਲਾਂ ਹੋਈਆਂ ਵਪਾਰੀਆਂ ਨੇ ਉਹ ਚੱਕਣੀ, ਕਿਉਂਕਿ ਬਾਸਮਤੀ ਵਾਲਾ ਜ਼ਿਆਦਾ ਇਲਾਕਾ ਮਰ ਗਿਆ ਐਤਕੀ।
ਜੀ ਮਿੰਟੂ ਜੀ, ਆਲ ਇਨ ਵਨ ਬਾਈ ਜੀ, ਸ਼ੁਕਰੀਆ ਤੁਹਾਡਾ, ਸਵਾਗਤ ਹੈ ਜੀ। ਖੇਤਾ ਪੰਜਾਬ ਬਾਈ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਹਰਜੀਤ ਜੀ, ਮਨਦੀਪ ਜੱਸੀ ਜੀ, ਗਗਨਦੀਪ ਸਿੰਗਲਾ ਜੀ, ਤੁਹਾਡਾ ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਤੇ ਕੁਝ ਗੱਲਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਮਿੰਟੂ ਜੀ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਏਜੰਸੀਆਂ ਕਾਫੀ ਜਿਹੜੀਆਂ ਨੇ ਐਕਟਿਵ ਨੇ ਪੰਜਾਬ ਦੇ ਵਿੱਚ, ਪਰ ਕਈ ਵਾਰੀ ਏਜੰਸੀਆਂ ਨਕਲੀ ਵੀ ਬਣ ਜਾਂਦੀਆਂ ਨੇ। ਕਹਿੰਦੇ ਕਿ ਇੱਕ ਨਕਲੀ ਏਜੰਸੀ ਵਾਲੇ ਬਣ ਕੇ ਵਿਜੀਲੈਂਸ ਵਾਲੇ ਚਾਰ ਜਣੇ ਤੇ ਉਹ ਦੋ ਅਧਿਕਾਰੀਆਂ ਨੂੰ ਹੀ ਫੜ ਕੇ ਲੈ ਗਏ ਵੀ ਦਿਓ ਪੈਸੇ, SDO ਸਾਹਿਬ ਤੇ ਨਾਲ JE ਸਾਹਿਬ ਨੂੰ ਲੈ ਗਏ।
ਅੱਛਾ ਜੀ, ਫਿਰ ਕੀ ਹੋਇਆ ਅੱਗੇ? ਛੱਡ
ਫਿਰ ਹੁਣ ਕੀ ਹੋਣਾ ਸੀਗਾ, 7 ਲੱਖ ਰੁਪਈਆ ਲਿਆ ਉਹਨਾਂ ਨੇ, ਫਿਰ ਛੱਡੇ।
7 ਲੱਖ ਲੈ ਗਏ ਵਿਜੀਲੈਂਸ ਵਾਲੇ ਨਕਲੀ?
ਹਾਂਜੀ, ਨਕਲੀ।
ਕਿਆ ਹੀ ਬਾਤਾਂ ਨੇ ਯਾਰ।
ਤੇ ਹੁਣ ਉਹੀ ਗੱਲ ਆ ਵੀ ਇੱਕ ਤੇ ਡਰ ਹੈ ਏਜੰਸੀ ਦਾ, ਪਰ ਦੂਜਾ ਉਦੋਂ ਵੱਡਾ ਡਰ ਹੈ ਵੀ ਏਜੰਸੀ ਵੀ ਅਸਲੀ ਹੈ ਕਿ ਨਕਲੀ ਹੈ।
ਹੁਣ ਜ਼ਿਆਦੀਆਂ ਟੀਮਾਂ ਬਣ ਜਾਣੀਆਂ ਨੇ, ਹੁਣ ਕੋਈ ਨਕਲੀ CBI ਨਾ ਆ ਜਾਵੇ।
ਹਾਂਜੀ, ਬਿਲਕੁਲ, ਮਸਲਾ ਵੱਡਾ ਹੈ।
ਤੇ ਉਹ CBI ਵਾਲੀ ਉਹ ਸਪੈਸ਼ਲ 26 ਫਿਲਮ ਇਸੇ ਤਰ੍ਹਾਂ ਦੀ ਹੈ ਨਾ, ਮੈਂ ਅੱਗੇ ਵੀ ਇੱਕ ਦਿਨ ਤੁਹਾਨੂੰ ਦੱਸਿਆ ਸੀਗਾ।
ਜੀ ਜੀ।
ਉਹ ਫਿਲਮ ਵੇਖਣ ਵਾਲੀ ਆ, ਅਨੁਪਮ ਖੇਰ ਤੇ ਅਕਸ਼ੇ ਕੁਮਾਰ, ਉਹ ਇੱਕ ਸੱਚੀ ਘਟਨਾ ਤੇ ਆਧਾਰਿਤ ਆ।
ਜੀ।
ਇੱਦਾਂ ਅੱਗੇ ਉਹ ਹੋਇਆ, ਬਹੁਤ ਥਾਵਾਂ ਤੇ ਹੋਇਆ, ਇਨਕਮ ਟੈਕਸ ਵਾਲੇ ਬਣ ਕੇ ਤਗੜੇ ਘਰਾਂ 'ਚ ਵੜੇ ਨੇ, ਡਕੈਤੀ ਹੋਈ ਆ ਉਦੋਂ।
ਹੂੰ ਹੂੰ ਜੀ।
ਮਤਲਬ ਕਿ ਤੁਹਾਨੂੰ ਪਤਾ ਸੂਚਨਾ ਤੰਤਰ ਵੀ ਇੰਨਾ ਜ਼ਿਆਦਾ ਵਿਕਸਿਤ ਨਹੀਂ ਸੀ। ਅੱਜ ਦੇ ਦੌਰ ਦੇ ਵਿੱਚ ਵਿਜੀਲੈਂਸ ਬਣ ਕੇ, ਅੱਛਾ ਇਹ ਕਿਹੜੇ ਇਲਾਕੇ ਦੀ ਘਟਨਾ? ਮੈਂ ਨਹੀਂ।
ਇਹ ਹਲਵਾਰਾ ਸਾਈਡ ਕਹਿ ਰਹੇ।